ਆਪਾਂ ਚੱਲੇ ਸੀਗੇ ਸ਼ਹਿਰ ਰੇਹ ਲੈਣ। ਕਣਕ ਸੀਗੀ ਜਿਹੜੀ ਲਾਤੀ ਆ ਦੇਖੋ। ਲਓ ਜੀ, ਲੱਦ ਲਈ ਆਪਾਂ ਰੇਹ। ਟਰਾਲੀਆਂ ਵੀ ਆਪਾਂ ਲੈ ਕੇ ਜਾਣੀਆਂ ਕੱਲ ਨੂੰ, ਪੁੱਛ ਕੇ ਆਏ ਸੁਬਾਹ। ਆਪਾਂ ਚੱਲੇ ਸੀ ਸੁਬਾਹ, ਪੌਣੇ ਪੰਜ ਹੋ ਗਏ। ਵੱਢੀ ਜਾਂਦੇ ਆ ਆਪਣੀ ਇੱਧਰਲੀ ਕਣਕ ਨੂੰ, ਦੇਖੋ ਕਾਲੀ ਹੋ ਗਈ ਕਣਕ, ਪਾਣੀ ਲੇਟ ਲੱਗਾ ਔੜ ਮਾਨੀ। ਲਓ ਜੀ, ਆਪਾਂ ਉੱਧਰੋਂ ਵੱਢਿਆ ਸੀ, ਇੱਧਰ ਆ ਗਏ ਸੇਵਨ ਵਾਲੇ ਤੇ ਇੱਧਰ ਘੇਰੇ ਛੱਡੇ ਜੀ। ਆ ਵੀ ਵੱਢੀ ਗਈ ਚਾਰ ਕਨਾਲਾਂ, ਥੋੜਾ ਜਿਹਾ ਰਹਿ ਗਿਆ ਦੋ ਗੇੜ। ਇਹਦੇ ਚ ਵੀ ਸੂਤ ਹੀ ਨਿਕਲ, ਇੱਕ ਟੈਂਕੀ ਹੋਰ ਬਣ ਜਾਣੀ ਆ। ਲਓ ਜੀ, ਵੱਢੀ ਗਈ, ਚੱਲਦੇ ਆ, ਚੱਲੀ ਆ ਮਸ਼ੀਨ। ਹਾਂਜੀ, ਅੱਜ ਦਾ ਆਪਣਾ ਵਲੌਗ ਸਟਾਰਟ ਹੁੰਦਾ ਗਾ ਇੱਥੋਂ। ਤੇ ਆਪਾਂ ਚੱਲੇ ਸੀਗੇ ਸ਼ਹਿਰ ਰੇਹ ਲੈਣ ਤੇ ਆਪਾਂ ਕਣਕ ਸੀਗੀ ਜਿਹੜੀ ਟਰਾਲੀ 'ਚ ਡੂਢ ਦੋ ਟੈਂਕੀਆਂ ਲਾਤੀ ਆ ਦੇਖੋ। ਲਾ ਕੇ ਹਟੇ ਆ ਤੇ ਹੁਣ ਚੱਲੇ ਰੇਹ ਲੈਣ, ਮੁੜ ਕੇ ਰੇਹ ਨਹੀਂ ਮਿਲਣੀ ਸ਼ਹਿਰੋਂ। ਤੇ ਟਰਾਲੀਆਂ ਆਪਣੀਆਂ ਖੜੀਆਂ ਹੀ ਆ ਜੀ, ਦੇਖ ਲਓ, ਇੱਕ ਉਹ ਖੜੀ, ਇੱਕ ਉਹ ਅੰਦਰ ਖੜੀ ਆ ਤੇ ਉਹ ਬਾਹਰ ਕੱਢਤੀ ਸੀ ਫਿਰ ਕਣਕ ਲਾਉਣੀ ਕਰਕੇ। ਤੇ ਚੱਲਦੇ ਆ ਚਲੋ, ਤੇ ਸ਼ਹਿਰ ਜਾ ਕੇ ਮਿਲਦੇ ਆ ਫਿਰ। ਪੰਜਾਹ ਕੁ ਗੱਟੇ ਲਿਆਵਾਂਗੇ ਡੀ ਏ ਪੀ ਦੇ, ਹਾਂ ਡੀ ਏ ਪੀ ਦੇ, ਯੂਰੀਆ ਦੇ ਤੇ ਡੀ ਏ ਪੀ ਦੇ ਪੰਜ ਕੁ ਗੱਟੇ ਲੈ ਆਵਾਂਗੇ, ਕਿਤੇ ਉਹ ਜਿਹੇ ਥਾਂ ਪਾਉਣੇ ਹੋਣ। ਤੇ ਚੱਲਦੇ ਆ ਫਿਰ ਸ਼ਹਿਰ ਜਾ ਕੇ ਮਿਲਦੇ ਆ। ਲਓ ਜੀ, ਲੱਦ ਲਈ ਆਪਾਂ ਰੇਹ ਤੇ ਚੱਲਦੇ ਆ ਹੁਣ ਘਰ ਨੂੰ ਆਪਾਂ। ਚਲੋ। ਲਓ ਜੀ, ਆਪਾਂ ਆ ਗਏ ਸੀਗੇ ਤੇ ਟਰਾਲੀ ਲਾਤੀ ਇੱਥੇ, ਪਰ ਲਾਉਣੀ ਆ ਇਹ ਹੁਣੇ ਰੇਹ ਤੇ ਲਾਉਣੇ ਆ ਫਿਰ ਇਹਨੂੰ ਲਾਉਣੇ ਆ ਆਪਾਂ। ਤੇ ਇੱਥੋਂ ਚੜ੍ਹਦੀ ਨਹੀਂ ਸੀ, ਚੜ੍ਹਾ ਤੀ ਆਪਾਂ ਧੱਕੇ ਨਾਲ।
ਤੇ ਆਪਣੇ ਹੈਗੇ ਪਚਵੰਜਾ ਗੱਟੇ, ਪੰਜ ਹੈਗੇ ਡੀ ਏ ਪੀ ਦੇ। ਤੇ ਇਹ ਹੈਗੀ ਵੱਜਦੀ ਆ ਗਿਆਰਾਂ ਖਣੀ ਕਿਹੜੀ ਉਹ ਆ, ਕੁਛ ਦੂਜੀਆਂ ਵਿੱਚ ਪੁਰਾਣੀਆਂ। ਤੇ ਕੜਾਕੇ ਜਿਹੇ ਲਿਫਟ 'ਤੇ ਪਈ ਜਾਂਦੇ ਆ, ਤੇਲ ਘੱਟ ਆ ਲਿਫਟ 'ਚ ਆਪਣੀ 'ਚ, ਤੇ ਹੌਲੀ ਹੌਲੀ ਥੱਲੇ ਹਿਲਦਾ ਵਾ, ਥੱਲੇ ਆ ਗਈ ਉਹ। ਤੇਲ ਇੱਥੋਂ ਨੀ ਲੀਕ ਹੁੰਦਾ ਨਾ, ਸੀਲ ਆਵੇ ਸਾਰਾ ਕੱਢੀ ਜਾਂਦਾ। ਇੱਕ ਉਹ ਗੋਡੇ ਵਾਲੀ ਸੀਲ ਵੀ ਲੀਕ, ਜਿਹੜਾ ਸੀਗਾ ਉਹਨੇ ਸਾਰਾ ਕੱਢਤਾ। ਉਹ ਤਾਂ ਥੱਲੇ ਆਉਂਦੀ ਲਿਫਟ, ਤੇਲ ਪੂਰਾ ਹੁੰਦਾ ਅੱਗੇ ਜਦੋਂ ਸੀਗਾ ਤੇ ਉਦੋਂ ਨਹੀਂ ਆਉਂਦੀ ਥੱਲੇ ਜਮਾਂ, ਕਿਉਂਕਿ ਉਦੋਂ ਆਪਾਂ ਨੂੰ ਪਤਾ ਮਸ਼ੀਨ ਖੁੱਭੀ ਸੀ ਉਦੋਂ ਤੋਂ ਦੂਜੀ ਬੋਰ ਵਾਲੀ, ਤੇ ਉਦੋਂ ਤਾਂ ਚੱਕ ਕੇ ਠੱਲੀ ਸੀ, ਸਾਰੀ ਰਾਤ ਖੜੀ ਰਹੀ ਉਵੇਂ ਹੀ। ਚਲੋ ਚੱਲਦੇ ਹਾਂ ਫਿਰ, ਇਹਨੂੰ ਲਾਉਣੇ ਆ, ਮਿਲਦੇ ਹਾਂ ਫਿਰ ਆਪਾਂ। ਐਡੀਟਿੰਗ ਕਰਨੀ ਆ, ਦੂਜੀਆਂ ਵੀਡੀਓ ਅਪਲੋਡ ਕਰਨੀਆਂ। ਇੱਕ ਕੀਤੀ ਅੱਜ ਆਪਾਂ ਤੇ ਹਜੇ ਕਣਕ ਵਾਲੀ ਰਹਿੰਦੀ ਆ, ਹੋਰ ਕਰਨੀ ਆ ਹਜੇ ਐਡੀਟਿੰਗ ਕਰਕੇ ਤੇ ਉਹ ਕਰਨੀ ਆ ਅਪਲੋਡ ਆਪਾਂ। ਤੇ ਇੱਕ ਅਪਲੋਡ ਹੋਈ ਸੱਚ, ਉਹ ਤਾਂ ਆਪਾਂ ਗਏ ਸੀ ਉੱਥੋਂ ਵਾਲੀ, ਤੇ ਇੱਕ ਐਡੀਟਿੰਗ ਹੋਈ ਵੀ ਆ, ਥੋੜ੍ਹੀ ਜਿਹੀ ਰਹਿ ਗਈ, ਆਪਾਂ ਉੱਥੇ ਕਰ ਲਈ ਸੀ ਐਡੀਟਿੰਗ ਬੈਠਿਆਂ ਨੇ। ਤੇ ਹੁਣ ਦੂਜੀ ਹੋਰ ਕਰਨੀ ਆ, ਦੋ ਦੋ ਵੀਡੀਓ ਬਣ ਜਾਣੀਆਂ ਹੋਰ, ਇੱਕ ਆਹ ਹੋ ਜਾਣੀ ਆ। ਤੇ ਚਲੋ ਕਰਦੇ ਹਾਂ ਐਡੀਟਿੰਗ, ਕਰਦੇ ਹਾਂ ਅਪਲੋਡ ਫਿਰ ਦੂਜੀਆਂ ਵੀਡੀਓ। ਤੇ ਟਰਾਲੀਆਂ ਵੀ ਆਪਾਂ ਲੈ ਕੇ ਜਾਣੀਆਂ ਕੱਲ੍ਹ ਨੂੰ, ਪੁੱਛ ਕੇ ਆਏ, ਸੁਬਾਹ ਲੈ ਜਾਂਗੇ ਸਦਿਆਂ ਤੇ ਤੋਲ ਦੇਣਗੇ ਕੱਲ੍ਹ ਨੂੰ। ਚਲੋ ਹਾਂਜੀ, ਆਪਾਂ ਚੱਲੇ ਸੀਗੇ ਸੁਬਾਹ, ਟਾਈਮ ਹੋ ਚੁੱਕਿਆ ਵਾ ਸਾਢੇ ਚਾਰ ਤੋਂ ਉੱਤੇ ਹੋ ਗਿਆ ਟਾਈਮ, ਠੀਕ ਆ, ਦੇਖੋ ਪੌਣੇ ਪੰਜ ਹੋ ਗਏ। ਚੱਲਦੇ ਹਾਂ ਲੈ ਕੇ ਸ਼ਹਿਰ ਨੂੰ, ਲੈ ਕੇ ਚੱਲੇ ਸੀਗੇ ਇੱਕ ਟਰਾਲੀ ਪਹਿਲਾਂ, ਤੇ ਨਾਲੇ ਜੈਕ ਵਾਲੀ ਆ ਨਾ, ਉਹ ਤਾਂ ਜੈਕ ਨਾਲ ਚੱਕੀ ਜਾਊ ਉੱਥੇ। ਤੇ ਚਲੋ ਚੱਲਦੇ ਹਾਂ। ਗੁਆਂਢੀਆਂ ਦੀ ਤੂੜੀ ਵਾਲੀ ਟਰਾਲੀ ਇੱਥੇ ਲਾਤੀ ਰਾਤ ਉਹਨਾਂ ਨੇ, ਡਿੱਗਦੇ ਦਾਣੇ ਇੱਥੋਂ ਸੂਤ ਕਰਦੇ ਇਹਨੂੰ। ਤੇ ਬਾਕੀ ਟਰਾਲੀਆਂ ਜੀ ਆਪਣੇ ਅੰਦਰ ਹੀ ਖੜੀਆਂ, ਦੇਖਦੇ ਹਾਂ, ਨਹੀਂ ਤਾਂ ਉਹ ਦੋ ਇਕੱਠੀਆਂ ਲੈ ਜਾਂਗੇ ਦੋਵੇਂ। ਤੇ ਚਲੋ ਚੱਲਦੇ ਹਾਂ ਫਿਰ ਲੈ ਕੇ, ਰਾਹ 'ਚ ਮਿਲਦੇ ਹਾਂ।
ਲਓ ਜੀ, ਲੈ ਗਈ ਟਰਾਲੀ ਆਪਣੀ, ਚੱਕੀ ਨੂੰ ਚੁੱਕਣ ਦੀ ਲੋੜ ਹੀ ਨਹੀਂ ਪਈ ਤੇ ਆਪਾਂ ਨੂੰ। ਲਓ ਜੀ, ਆਪਾਂ ਦੂਜੀ ਟਰਾਲੀ ਵੀ ਲੈ ਆਏ, ਇਹ ਵੀ ਲੈ ਚੱਲੀ ਆ ਬਸ। ਇਹ ਵੀ ਲੈ ਆਏ ਆਪਾਂ, ਪਹਿਲਾਂ ਦੋਵੇਂ ਲਿਆਉਣੀਆਂ ਇਕੱਠੀਆਂ, ਫਿਰ ਇੱਕ ਹੀ ਲਿਆਂਦੀ। ਤੇ ਹੁਣ ਆਪਣੀ ਟਰਾਲੀ ਰਹਿ ਗਈ ਇੱਕ, ਉਸ ਤੋਂ ਬਾਅਦ ਜਿਹੜਾ ਵੱਢਣ ਵਾਲਾ ਪਿਆ ਉਹ ਰਹਿ ਜੂਗਾ। ਇਹ ਆਂਦੇ ਆਪਣੇ ਤਾਂ ਪੱਖਾ ਲੱਗਿਆ ਲੱਗਾ ਜੀ, ਲਾ ਕੇ ਲਿਆਏ ਆ। ਮੈਂ ਕਿਹਾ ਹੋਰ ਅਸੀਂ ਘਰੋਂ ਲਾ ਕੇ ਲਿਆਂਦਾ। ਦੇਖੋ ਦੇਖੋ ਕਣਕ ਕਿੰਨੀ ਸਾਫ਼ ਆ ਆਪਣੀ, ਪੱਖਾ ਲਾਉਣਾ ਹੀ ਨਹੀਂ ਗਾ ਇਹਨੂੰ। ਬਾਕੀਆਂ ਸਾਰੀਆਂ ਚ ਭੁੰਡੀ ਆ, ਦੇਖ ਲਓ। ਲਓ ਜੀ, ਆ ਵੀ ਟਰਾਲੀ ਆਪਾਂ ਕੱਢ ਲਈ ਅੰਦਰੋਂ ਤੇ ਚੱਲਦੇ ਆ ਲੈ ਕੇ, ਲਾ ਕੇ ਆਉਣੇ ਇਹਨੂੰ। ਦੇਖ ਲਓ। ਤੇ ਪਹਿਲਾਂ ਦੋ ਇਕੱਠੀਆਂ ਜਾਣੀਆਂ, ਫਿਰ ਭਰੀਆਂ ਬਾਹਲੀਆਂ, ਇਹ ਵੀ ਬਜਾ ਕੇ ਲਿਜਾਣੀ ਪੈਣੀ ਆ। ਚੱਲਦੇ ਆ ਲੈ ਕੇ ਤੇ ਉੱਥੇ ਜਾ ਕੇ ਮਿਲਦੇ ਆ ਫਿਰ। ਇੱਕ ਆਪਣਾ ਐਂਪ ਜਿਹਾ ਵੀ ਬੰਦ ਹੋ ਗਿਆ, ਫੇਰ ਬੇਸ ਬਣਾਉਣਾ, ਇਹਨੂੰ ਵੇਖਣਾ ਪੈਣਾ ਗਾ ਫੇਰ। ਚਲੋ ਚੱਲਦੇ ਆ ਆਪਾਂ ਫਿਰ। ਲਓ ਜੀ, ਆਪਾਂ ਆ ਗਏ ਆ ਟਰਾਲੀ ਲੈ ਕੇ ਮੰਡੀ ਕੋਲੇ। ਹੂੰ ਹਾਂਜੀ, ਆਪਾਂ ਆ ਗਏ ਸੀ ਘਰੇ ਤੇ ਉੱਤੋਂ ਮਸ਼ੀਨ ਵੀ ਆ ਗਈ ਤੇ ਆਪਾਂ ਵੱਢੀ ਜਾਂਦੇ ਹਾਂ ਆਪਣੀ ਇੱਧਰਲੀ ਕਣਕ ਨੂੰ। ਤੇ ਇਹ ਦੇਖੋ ਕਾਲੀ ਹੋ ਗਈ ਕਣਕ, ਪਾਣੀ ਲੇਟ ਲੱਗਾ, ਔੜ ਮੰਨ ਗਈ ਕਣਕ ਤੇ ਖਰਾਬ ਹੋ ਗਈ। ਡੇਢ ਕਿੱਲਾ ਆਪਣਾ, ਡੇਢ ਦੋ ਕਿੱਲਿਆਂ ਵਾਲੀ ਕਣਕ। ਚਲੋ, ਉਹ ਖੜੇ ਆਪਣੇ ਸਰਪੰਚ ਸਾਹਿਬ, ਉਹਨਾਂ ਨੇ ਆਪਦੀ ਵੀਡੀਓ ਵੇਖ ਲਈ ਹੈ ਛੋਟੀ ਜਿਹੜੀ ਪਾਈ ਸੀ ਆਪਾਂ ਸ਼ਾਰਟਸ। ਹਜੇ ਤੱਕ ਟੈਂਕੀ ਨਹੀਂ ਭਰੀ ਗਈ ਇੱਕ ਵੀ। ਤੇ ਗੇੜੇ ਤੀਜਾ ਗੇੜਾ ਇਹ, ਤੀਜਾ ਨਹੀਂ ਆ ਦੂਜਾ। ਚਲੋ ਵੇਖੀ ਜਾਊ, ਦੂਜਾ ਕਿੱਲਾ ਤਾਂ ਆਪਣਾ ਚਲੋ ਠੀਕ ਆ, ਉਹ ਵੀ ਵੱਢਣਾ ਅਜੇ। ਲਓ ਜੀ, ਆਪਾਂ ਉੱਧਰੋਂ ਵੱਢਿਆ ਸੀ, ਇੱਧਰ ਆ ਗਏ ਖੇਤ ਨਾਲੇ ਤੇ ਇੱਧਰ ਘੇਰੇ ਛੱਡੇ ਜਿਹੜੇ। ਲਓ ਜੀ, ਆ ਵੀ ਵੱਢੀ ਗਈ ਚਾਰ ਕਨਾਲਾਂ, ਥੋੜਾ ਜਿਹਾ ਰਹਿ ਗਿਆ, ਦੋ ਗੇੜੇ। ਇਹਦੇ 'ਚ ਵੀ ਸੂਤ ਹੀ ਨਿਕਲ ਆਇਆ, ਇੱਕ ਟੈਂਕੀ ਹੋਰ ਬਣ ਜਾਣੀ ਆ। ਲਓ ਜੀ, ਵੱਢੀ ਗਈ, ਚੱਲਦੇ ਆ, ਚੱਲੀ ਆ ਮਸ਼ੀਨ।
ਨੀ ਹਾਰਦੀ ਏ ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ ਹਾਰਦੀ ਏ ਜਿੰਨਾ।